Bandala Purana ਤੋਂ ਸਾਹਮਣੇ ਆਇਆ ਇਹ ਮਾਮਲਾ, ਜਿੱਥੇ ਕਿ ਦੋ ਧਿਰਾਂ ਦੀ ਆਪਸੀ ਰੰਜਿਸ਼ ਦੇ ਚਲਦੇ ਗੋਲੀ ਚੱਲੀ ਹੈ। ਦੱਸਦੇ ਕਿ ਕਾਪੇ ਕਿਰਪਾਨਾਂ ਚੱਲਣ ਦੇ ਨਾਲ ਸੱਤ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਜੀਰਾ ਦੇ ਵਿਖੇ ਇਲਾਜ ਦੇ ਲਈ ਪਹੁੰਚਾਇਆ ਗਿਆ।
ਅੱਠ ਨੌ ਦਿਨ ਪਹਿਲਾਂ ਵੀ ਇਹ ਬੰਦਿਆਂ ਨੇ ਨਜਾਇਜ਼ ਹਥਿਆਰ ਲੈ ਕੇ ਗਾਲਾਂ ਕੱਢੀਆਂ ਤੇ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਅਸੀਂ ਡਿਪਟੀ ਸਾਹਿਬ ਨੂੰ ਵੀ ਪੰਚਾਇਤ ਵੱਲੋਂ ਵੀ ਦਿੱਤਾ ਤੇ ਦਰਖਾਸਤ ਵੀ ਇਹਨਾਂ ਵੱਲੋਂ ਦਿੱਤੀ ਹੈ ਜੀ। ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਦਿੱਤੀ ਜਿਹੜੀ ਐਸਪੀਡੀ ਨੂੰ ਮਾਰਕ ਕੀਤੀ ਹੋਈ ਹੈ ਜੀ। ਇਹ ਤੋਂ ਛੇ ਮਹੀਨੇ ਪਹਿਲਾਂ ਵੀ ਇਹਨਾਂ ਕੋਲੋਂ ਨਜਾਇਜ਼ ਹਥਿਆਰ ਫੜਿਆ ਗਿਆ ਜੀ, ਆਰਮ ਐਕਟ ਦਾ ਇਹਨਾਂ ਤੇ ਪਰਚਾ ਹੋਇਆ ਜੀ ਸਰ। ਉਸ ਤੋਂ ਬਾਅਦ ਅੱਜ ਇਹ ਸ਼ਾਮ ਦੀ ਗੱਲ ਆ ਜੇ ਅਸੀਂ ਘਰੇ ਸੀ, ਸਾਨੂੰ ਪਿੰਡੋਂ ਸਰਪੰਚ ਹੋਣ ਦੇ ਨਾਲ ਪਤਾ ਲੱਗਾ ਕਿ ਇਹਨਾਂ ਅਸੀਂ ਗਏ ਜਾਂਦਿਆਂ ਇਹ ਬੰਦੇ ਦੇ ਇੱਕ ਬੰਦੇ ਨੇ ਕਾਪਾ ਮਾਰਿਆ ਹੋਇਆ ਸੀ। ਐਸਐਚਓ ਸਾਹਿਬ ਪਿੰਡ ਗਏ, ਉਹ ਜਿਹੜੀ ਗੱਡੀ ਛੱਡ ਕੇ ਭੱਜੇ ਸੀ, ਗੱਡੀ ਨੂੰ ਉਹਨਾਂ ਨੇ ਹੈਂਡਓਵਰ ਕੀਤਾ। ਅਸੀਂ ਬੰਦਿਆਂ ਨੂੰ ਇੱਥੇ ਐਡਮਿਟ ਕਰਾਉਣ ਆਏ। ਉਸ ਤੋਂ ਬਾਅਦ ਦੂਸਰੀ ਪਾਰਟੀ ਨੇ ਮਾਰੂ ਹਥਿਆਰ ਲੈ ਕੇ, ਨਜਾਇਜ਼ ਹਥਿਆਰ, ਪਿਸਤੌਲ, ਰਫਲਾ ਲੈ ਕੇ ਬੰਦਿਆਂ ਤੇ ਫਾਇਰਿੰਗ ਕੀਤੀ ਤੇ ਕਾਪਿਆਂ ਨਾਲ ਕੁੱਟਮਾਰ ਕੀਤੀ।
ਕੀ ਇਹਨਾਂ ਦੀ ਰੰਜਿਸ਼ ਕੀ ਕੀ ਸੀ?
ਕੋਈ ਰੰਜੇ ਪਿੰਡ ਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਆ, ਇੱਕ ਨਿਰਮਲ ਸਿੰਘ ਆ ਜੀ, ਉਹ ਪੰਚਾਇਤੀ ਇਲੈਕਸ਼ਨ ਦਾ ਰੰਜਿਸ਼ ਰੱਖਦੇ ਹੋਏ ਇਹ ਬੰਦਿਆਂ ਨਾਲ ਕੁੱਟਮਾਰ ਕਰਾ ਰਹੇ ਆ ਜੀ। ਇਹ ਜਿਹੜੀ ਦੂਜੀ ਪਾਰਟੀ ਉਹ ਕ੍ਰਿਮੀਨਲ ਪਾਰਟੀ ਹੈ ਜੀ, ਉਹਨਾਂ ਦੀ ਬੈਕਗ੍ਰਾਉਂਡ ਹੀ ਆ, ਇਹਨਾਂ ਨੇ ਪਹਿਲਾਂ ਵੀ ਕਤਲ ਕੀਤੇ ਜਾਂ ਕੁਛ ਲਾ ਲਓ।
ਇਸ ਸਾਰੀ ਲੜਾਈ ਦੇ ਵਿੱਚ ਕਿੰਨੇ ਬੰਦੇ ਜ਼ਖਮੀ ਹੋਏ?
ਸਾਰੀ ਦਿਹਾੜੀ ਲੜਾਈ ਦੇ ਵਿੱਚ ਸਾਡੇ ਤਿੰਨ ਬੰਦੇ ਜ਼ਖਮੀ ਹੋਏ।
ਇਸ ਹਸਪੀਟਲ ਦੇ ਵਿੱਚ ਵੀ ਲੜਾਈ ਝਗੜਾ ਹੋਇਆ, ਦੂਜੀ ਪਾਰਟੀ ਦਾ ਇਲਜ਼ਾਮ ਹੈ ਵੀ ਤੁਹਾਡੇ ਬੰਦਿਆਂ ਨੇ ਆ ਕੇ ਇੱਥੇ ਤੋੜ ਭੰਨ।
ਅਸੀਂ ਮੈਂ ਆਇਆ ਜੀ ਪੰਚਾਇਤ ਦੇ ਨਾਲ ਸਰਪੰਚ ਹੋਣ ਦੇ ਨਾਤੇ, ਮੈਂ ਜਦੋਂ ਅੰਦਰ ਐਂਟਰ ਹੋਣ ਲੱਗਾ, ਮੇਰਾ ਮੇਰੇ ਵਾਸਤੇ ਇਹ ਵੀ ਪਿੰਡ ਦੇ ਵਸਨੀਕ ਆ, ਉਹ ਵੀ ਪਿੰਡ ਦੇ ਵਸਨੀਕ ਆ। ਜਦੋਂ ਮੈਂ ਅੰਦਰ ਹੋਣ ਲੱਗਾ, ਉਹ ਬੰਦਿਆਂ ਨੇ ਮੇਰੇ ਉੱਪਰ ਹੀ ਹਮਲਾ ਕਰਤਾ। ਫਿਰ ਜਿਹੜੇ ਮੇਰੇ ਨਾਲ ਦੇ ਬੰਦੇ ਸੀ, ਉਹਨਾਂ ਨੇ ਬਚਾਅ ਪੱਖ ਦੇ ਵਿੱਚ ਆਪ ਆਪ ਦੀ ਸੇਫਟੀ ਕੀਤੀ ਆ, ਉਹਨੂੰ ਅਗਲਾ ਹਮਲਾ ਗਿਣੇ ਕੁਛ ਗਿਣੇ। ਅਸੀਂ ਅੰਦਰ ਵੜਨ ਲੱਗੇ ਸੀ, ਜਿਹੜਾ ਬੰਦਾ ਬੂਹੇ ਦੇ ਵਿੱਚ ਆ ਕੇ ਪਹਿਲਾਂ ਉਹਨੇ ਮੇਰੇ ਨਾਲ ਧੱਕਾ ਮੁੱਕੀ ਕਰਨਾ ਸ਼ੁਰੂ ਕਰਤਾ। ਫਿਰ ਸਰਪੰਚ ਹੋਣ ਦੇ ਨਾਂ ਤੇ ਬੰਦਿਆਂ ਨੇ ਮੈਨੂੰ ਬਚਾਉਣਾ ਤਾਂ ਸੀ।
ਪਿੰਡ ਦੇ ਵਿੱਚ ਜਿਹੜੀ ਗੋਲੀ ਚੱਲੀ, ਪਿੰਡ 'ਚ ਚੱਲੀ ਹੈ?
ਪਿੰਡ ਦੇ ਵਿੱਚ ਚੱਲੀ ਆ ਨਾ ਜੀ, ਉਹ ਤਾਂ ਐਵੇਂ ਆਪਦੇ ਵੱਲੋਂ ਕਹਿ ਰਹੇ ਆ।
ਦੋਨਾਂ ਧਿਰਾਂ ਵੱਲੋਂ ਗੋਲੀ ਚਲਾਈ ਗਈ?
ਸਾਡੇ ਬੰਦੇ ਤਾਂ ਦਸ ਦਿਨ ਹੋ ਗਿਆ ਜੀ ਇਹਨਾਂ ਨੂੰ ਪੁਲਿਸ ਦੇ ਗੇੜੇ ਮਾਰ ਮਾਰ ਅਸੀਂ ਅੱਕ ਗਏ। ਐਮਐਲਏ ਸਾਹਿਬ ਦੀ ਨੌਲੇਜ ਵਿੱਚ ਵੀ ਆ, ਡਿਪਟੀ ਸਾਹਿਬ ਨੂੰ ਅਸੀਂ ਪੰਚਾਇਤ ਵੱਲੋਂ ਵੀ ਦਿੱਤਾ ਵੀ ਸਾਡੇ ਬੰਦੇ ਮਰ ਜਾਣੇ ਆ, ਤੁਸੀਂ ਸਾਡਾ ਨੁਕਸਾਨ ਕਰਾ ਦੇਣਾ। ਸੱਤ ਅੱਠ ਇਹਨਾਂ ਕੋਲੇ ਨਜਾਇਜ਼ ਹਥਿਆਰ ਆ, ਕੋਈ ਇੱਕ ਅੱਧਾ ਨਹੀਂ ਗਾ। ਇੱਕ ਬੰਦਾ ਹੈਗਾ ਗੁਰਮੀਤ ਸਿੰਘ ਆ ਜੀ, ਆ ਜਾ ਇੱਧਰ।
ਲੜਾਈ ਤੋਂ ਬਾਅਦ ਵੀ ਪੁਲਿਸ।
ਇਹਨਾਂ ਨੇ ਜਿਹੜਾ ਛੇ ਮਹੀਨੇ ਪਹਿਲਾਂ ਪਰਚਾ ਆਰਮ ਐਕਟ ਦਾ ਹੋਇਆ ਸੀ, ਇਹਨਾਂ ਦੇ ਮੁੰਡੇ ਤੇ ਉਹਨਾਂ ਨੇ ਹਮਲਾ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਨੂੰ ਖੇਤ ਦੇ ਵਿੱਚ ਕਿਹਾ ਵੀ ਗੱਡੀ ਦੇ ਵਿੱਚ ਸੱਤ ਹਥਿਆਰ ਪਏ, ਵੇਖ ਲੈ, ਇਹਨਾਂ ਨੇ ਵੇਖੇ ਹੋਏ ਆ, ਅਸੀਂ ਤੇਰਾ ਮੁੰਡਾ ਮਾਰਨਾ, ਕੈਸ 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 ਕਰਦੀ ਚੱਲ।
ਮੈਨੂੰ ਵੀ ਕਿਹਾ ਸੀ ਤੈਨੂੰ ਵੀ।